ਸੱਸਾਂ ਮਾਵਾਂ ਬਣ ਜਾਣ ਤਾਂ ਜਿਹੜੀਆਂ ਨੋਹਾਂ ਉਹ ਤਾਂ ਧੀਆਂ ਬਣ ਹੀ ਜਾਣਗੀਆਂ। ਅਤੇ ਜਦੋਂ ਆਪਾਂ ਉਹਨਾਂ ਨੂੰ ਵਿਆਹ ਕੇ ਲਿਆਉਂਦੇ ਹਾਂ, ਬੇਗਾਨੀਆਂ ਧੀਆਂ ਨੂੰ ਵਿਆਹ ਕੇ ਲਿਆਉਂਦੇ ਹਾਂ, ਉਦੋਂ ਆਪਾਂ ਆਖਦੇ ਹਾਂ ਵੀ ਇਹ ਤਾਂ ਬੇਗਾਨੇ ਘਰੋਂ ਆਈ ਹੈ, ਇਹ ਤਾਂ ਬੇਗਾਨੀ ਧੀ ਆ। ਅਤੇ ਪਹਿਲਾਂ ਆਪਾਂ ਸੋਚਦੇ ਵੀ ਮੈਂ ਤਾਂ ਆਪਦੀ ਧੀਆਂ ਵਾਂਗ ਰੱਖੂ। ਸਭ ਤੋਂ ਪਹਿਲਾਂ ਸ਼ੁਰੂਆਤ ਮੈਂ ਸੱਸਾਂ ਤੋਂ ਕਰੂੰਗੀ ਵੀ ਉਹਦੇ ਵਿੱਚ ਇਹ ਹੁੰਦਾ ਵੀ ਸੱਸਾਂ ਨੂੰ ਚਾਹੀਦਾ ਵੀ ਜਦੋਂ ਉਹ ਕੁੜੀਆਂ ਨੂੰ ਵਿਆਹ ਕੇ ਲਿਆਈ ਹੈ ਅਤੇ ਉਹਨੂੰ ਆਪਦੀਆਂ ਧੀਆਂ ਵਾਂਗ ਰੱਖੇ। ਅਤੇ ਉਹ ਜਦੋਂ ਵੇਖੋ, ਗੱਲ ਸੁਣੋ ਵੀ ਜਦੋਂ ਵੀ ਆਪਾਂ ਕੋਈ ਗੱਲ ਹੁੰਦੀ ਆ, ਆਪਾਂ ਧੀ ਆ ਤੁਹਾਡੀ, ਉਹਨੂੰ ਆਪਾਂ ਬਿਸਤਰੇ 'ਚ ਚਾਹ ਵੀ, ਜੇ ਉਹ ਆਵਾਜ਼ ਮਾਰਦੀ, ਚਾਹ ਵੀ ਉਹਨੂੰ ਉੱਥੇ ਮਿਲਦੀ ਹੈ, ਪਾਣੀ ਵੀ ਉਹਨੂੰ ਉੱਥੇ ਮਿਲਦਾ। ਅਤੇ ਜੇ ਇੱਕ ਨੂੰਹ ਇੱਕ ਦਿਨ ਤੁਹਾਡੇ ਤੋਂ ਪਾਣੀ ਮੰਗ ਲਏ ਜਾਂ ਚਾਹ ਮੰਗ ਲਏ ਤਾਂ ਤੁਸੀਂ ਪਤਾ ਕੀ ਕਹਿੰਦੇ? ਇਹ ਤਾਂ ਸਾਰਾ ਦਿਨ ਪਈ ਰਹਿੰਦੀ ਆ, ਇਹ ਤਾਂ ਆਡਰ ਕਰਦੀ ਆ, ਇਹ ਤਾਂ ਕੋਈ ਕੰਮ ਨਹੀਂ ਕਰਦੀ, ਅਸੀਂ ਕੀ ਕਰੀਏ, ਇਹਨੂੰ ਕੀ ਕਰੀਏ? ਜੇ ਤੁਸੀਂ ਅਸਲ 'ਚ ਮਾਵਾਂ ਬਣ ਜਾਓ ਨਾ, ਤਾਂ ਉਹ ਅਸਲ 'ਚ ਧੀਆਂ ਬਣ ਜਾਣਗੀਆਂ, ਕਿਉਂਕਿ ਉਹ ਵੇਖਣਗੀਆਂ ਵੀ ਹਾਂ, ਮੇਰੀ ਸੱਸ ਜਾਂ ਮਾਂ ਮੇਰੀ ਆਪਦੀ ਧੀ ਨੂੰ ਅਤੇ ਮੈਨੂੰ ਦੋਹਾਂ ਨੂੰ ਬਰਾਬਰ ਸਮਝਦੀ, ਕੋਈ ਵੀ ਕੰਮ ਹੈ ਉਹ ਦੋਹੇ ਜਣੀਆਂ ਰਲ ਕੇ ਕਰਦੀਆਂ। ਅਤੇ ਇਸ ਦੇ ਵਿੱਚ ਇਹ ਹੁੰਦਾ ਵੀ ਸਭ ਤੋਂ ਲਾਈ ਲੱਗ ਉਹਦਾ ਘਰ ਵਾਲਾ ਹੁੰਦਾ, ਮੁੰਡਾ ਹੁੰਦਾ, ਜਿਹੜਾ ਕਿ ਇਹ ਨਹੀਂ ਸਮਝਦਾ ਵੀ ਭੈਣ ਦਾ ਦਰਜਾ ਭੈਣ ਨਾਲ ਹੈ, ਸੱਸ ਦਾ ਦਰਜਾ ਸੱਸ ਨਾਲ ਹੈ ਅਤੇ ਨੂੰਹ ਦਾ ਦਰਜਾ ਵੀ ਨੂੰਹ ਨਾਲ ਹੈ। ਮਕਸਦ ਘਰ ਵਾਲੀ ਦਾ ਦਰਜਾ ਤੇਰੇ ਕੋਲੇ ਘਰ ਵਾਲੀ ਵਾਲਾ ਹੈ। ਤੈਨੂੰ ਸਭ ਦੀ ਰਿਸਪੈਕਟ ਅੱਡੋ ਅੱਡ ਕਰਨੀ ਚਾਹੀਦੀ ਹੈ। ਕਿਤੇ ਇਹ ਨਹੀਂ ਸੋਚਣਾ ਚਾਹੀਦਾ ਵੀ ਉਹ ਉਹਨੂੰ ਮੈਂ ਇਹਨੂੰ ਜੁੱਤੀ ਦੀ ਪੈਰ ਦੀ ਜੁੱਤੀ ਬਣਾ ਕੇ ਰੱਖਾਂ, ਪਰ ਨਹੀਂ, ਤੁਸ ਤੈਨੂੰ ਸਾਰੀ ਸਮਝ ਨਾਲ ਉਹਨਾਂ ਦੇ ਨਾਲ ਇਹ ਕਹਿਣਾ ਚਾਹੀਦਾ ਵੀ ਇਹ ਵੀ ਆਪਦਾ ਘਰ ਮੇਰੇ ਪਿੱਛੇ ਛੱਡ ਕੇ ਆਈ ਹੈ। ਇਸ ਕਰਕੇ ਜੇ ਤੁਸੀਂ ਇਹ ਸੋਚੋਗੇ ਤਾਂ ਜਿਹੜੀ ਨੂੰਹ ਆ ਤੁਹਾਡੀ, ਇਹ ਕਦੇ ਵੀ ਘਰੋਂ ਨਹੀਂ ਜਾਊਗੀ, ਨਾ ਇਹਨੂੰ ਮਾਂ ਯਾਦ ਆਉਣੀ ਹੈ, ਨਾ ਇਹਨੂੰ ਪਿਓ ਯਾਦ ਆਉਣਾ, ਤੁਸੀਂ ਯਾਦ ਆਇਆ ਕਰੋ।